8-9 ਸਾਲ ਦਾ ਮੋਹਨ ਉਦੋਂ ਤੀਜੀ ਵਿੱਚ ਪੜ੍ਹਦਾ ਸੀ। ਮਾਂ ਦੋ ਤਿੰਨ ਵਾਰ ਵੈਦ ਕੋਲ ਮੈਨੂੰ ਵੀ ਨਾਲ ਲੈ ਗਈ ਸੀ। ਆਪਣੇ ਜਿਗਰ ਦੇ ਟੁਕੜੇ ਨੂੰ ਬਚਾਉਣ ਲਈ ਮਾਂ ਦੇ ਵੈਦ ਨੂੰ ਕੀਤੇ ਹੰਝੂਆਂ ਭਰੇ ਤਰਲੇ ਚੇਤੇ ਆਉਂਦਿਆਂ ਹੀ ਆਲੇ ਦੁਆਲੇ ਸੋਗੀ ਹਵਾ ਪਸਰ ਜਾਂਦੀ ਹੈ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਮੋਹਨ ਸ਼ਰਮਾ ਹੋਰਾਂ ਦਾ ਇੱਕ ਛੋਟਾ ਜਿਹਾ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਹਦਾ ਸਿਰਲੇਖ ਹੈ ਮੌਤੋਂ ਭੁੱਖ ਬੁਰੀ। ਤੇ ਅੱਜ ਦੇ ਯੁੱਗ ਵਿੱਚ ਜਦੋਂ ਗਰੀਬੀ ਅਤੇ ਬੇਕਾਰੀ ਦੇ ਇਸ ਕੋਹੜ ਵਿੱਚ ਫਸਿਆ ਸਮਾਜ ਉਹਨਾਂ ਲੋਕਾਂ ਨੂੰ ਅਣਡਿੱਠਿਆਂ ਕਰ ਰਿਹਾ ਹੈ ਜਿਹੜੇ ਇਸ ਭੁੱਖ ਦੀ ਦਲਦਲ ਦਾ ਸ਼ਿਕਾਰ ਹਨ, ਤੇ ਉਸ ਸਮੇਂ ਇਹੋ ਜਿਹੇ ਲੇਖ ਜਿਹੜੇ ਆ ਉਹ ਸਾਡਾ ਧਿਆਨ ਖਿੱਚਦੇ ਹਨ ਤੇ ਖਿੱਚਣਾ ਚਾਹੀਦਾ ਹੈ। ਸੋ ਆਓ ਸ਼ੁਰੂ ਕਰਦੇ ਹਾਂ ਮੋਹਨ ਸ਼ਰਮਾ ਦਾ ਲਿਖਿਆ ਜਿਹੜਾ ਇਹ ਲੇਖ ਹੈ ਮੌਤੋਂ ਭੁੱਖ ਬੁਰੀ। ਸ਼ਰਮਾ ਜੀ ਲਿਖਦੇ ਨੇ ਕਿ ਬਚਪਨ ਤੋਂ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਣ ਤੱਕ ਗੁਰਬਤ, ਭੁੱਖ ਅਤੇ ਖਾਲੀ ਜੇਬ ਦਾ ਸਫ਼ਰ ਹੰਢਾਇਆ। ਪਿਤਾ ਜੀ ਦੇ ਮੁਨਾਖੇ ਹੋਣ ਕਾਰਨ ਆਮਦਨੀ ਦੇ ਸਾਧਨ ਸਿਮਟ ਗਏ ਸਨ। ਨੰਗੇ ਪੈਰ, ਟਾਕੀਆਂ ਵਾਲੇ ਕੱਪੜੇ, ਲੋੜਾਂ ਤੇ ਥੋੜਾਂ ਦੇ ਬਾਵਜੂਦ ਸੰਘਰਸ਼ ਦਾ ਪੱਲਾ ਫੜੀ ਰੱਖਿਆ। ਇਸ ਸੰਘਰਸ਼ ਨਾਲ ਹੀ ਸੁਖਾਵੀਂ ਜ਼ਿੰਦਗੀ ਦਾ ਸਕੂਨ ਹਿੱਸੇ ਆਇਆ ਹੈ। ਪਰ ਬਚਪਨ ਵਿੱਚ ਵਾਪਰਿਆ ਇੱਕ ਦੁਖਾਂਤ ਕਦੇ ਵੀ ਭੁੱਲਦਾ ਨਹੀਂ। ਉਸ ਦੁਖਾਂਤ ਦਾ ਸੀਨ ਸਾਹਮਣੇ ਆਉਣ ਨਾਲ ਰੂਹ ਕੰਬ ਜਾਂਦੀ ਹੈ, ਅੱਖਾਂ ਵੀ ਸਿੱਲੀਆਂ ਹੋ ਜਾਂਦੀਆਂ ਹਨ। ਹੋਇਆ ਇੰਜ ਕਿ ਵੱਡਾ ਭਰਾ ਬਿਮਾਰ ਹੋ ਗਿਆ। ਪਿੰਡ ਵਿੱਚ ਕੋਈ ਚੱਜ ਦਾ ਡਾਕਟਰ ਵੀ ਨਹੀਂ ਸੀ। ਭਰਾ ਨੂੰ ਸ਼ਹਿਰ ਲਿਜਾ ਕੇ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਸੀ। ਇਹ ਰਿਸ਼ਤੇਦਾਰ ਕਿਤੇ ਪੈਸਾ ਟਕਾ ਨਾ ਮੰਗ ਲੈਣ ਵਾਲੀ ਸੋਚ ਕਾਰਨ ਪਹਿਲਾਂ ਹੀ ਆਉਣੋਂ ਹਟ ਗਏ ਸਨ। ਮਦਦ ਲਈ ਕੋਈ ਨਾ ਬੌੜਿਆ, ਬਸ ਮਾਂ ਓੜ-ਪੋੜ ਕਰਦੀ ਰਹੀ। ਪਿੰਡ ਦਾ ਵੈਦ ਵੀ ਡੰਗ ਟਪਾਊ ਦਵਾਈਆਂ ਦਿੰਦਾ ਰਿਹਾ। ਉਹਨੂੰ ਪਤਾ ਸੀ ਕਿ ਦਵਾਈਆਂ ਲਈ ਕੀਤਾ ਜਾਣ ਵਾਲਾ ਉਧਾਰ ਮੁੜਨ ਦੀ ਸੰਭਾਵਨਾ ਘੱਟ ਹੀ ਹੈ। 8-9 ਸਾਲ ਦਾ ਮੋਹਨ ਉਦੋਂ ਤੀਜੀ ਵਿੱਚ ਪੜ੍ਹਦਾ ਸੀ। ਮਾਂ ਦੋ ਤਿੰਨ ਵਾਰ ਵੈਦ ਕੋਲ ਮੈਨੂੰ ਵੀ ਨਾਲ ਲੈ ਗਈ ਸੀ। ਆਪਣੇ ਜਿਗਰ ਦੇ ਟੁਕੜੇ ਨੂੰ ਬਚਾਉਣ ਲਈ ਮਾਂ ਦੇ ਵੈਦ ਨੂੰ ਕੀਤੇ ਹੰਝੂਆਂ ਭਰੇ ਤਰਲੇ ਚੇਤੇ ਆਉਂਦਿਆਂ ਹੀ ਆਲੇ ਦੁਆਲੇ ਸੋਗੀ ਹਵਾ ਪਸਰ ਜਾਂਦੀ ਹੈ। ਮੇਰੇ ਪੁੱਤ ਨੂੰ ਵਧੀਆ ਜਿਹੀ ਦਵਾਈ ਦੇ ਕੇ ਲੋਟ ਕਰ ਦੇ, ਮੈਂ ਤੁਹਾਡਾ ਪਾਈ ਪਾਈ ਦਾ ਹਿਸਾਬ ਕਰੂੰਗੀ। ਜਵਾਬ ਵਿੱਚ ਵੈਦ ਦੇ ਚਿਹਰੇ ਤੇ ਬੇਰੁਖੀ ਜਿਹੀ ਝਲਕਦੀ। ਦੂਜੇ ਮਰੀਜ਼ਾਂ ਨੂੰ ਨਿਪਟਾਉਣ ਪਿੱਛੋਂ ਪੰਜ ਚਾਰ ਪੁੜੀਆਂ ਮਾਂ ਦੀ ਤਲੀ ਤੇ ਰੱਖ ਦਿੰਦਾ।
ਭਰਾ ਦੀ ਹਾਲਤ ਦਿਨ ਬ ਦਿਨ ਵਿਗੜਦੀ ਗਈ। ਵੈਦ ਨੂੰ ਵਾਰ-ਵਾਰ ਭਰਾ ਨੂੰ ਘਰ ਆ ਕੇ ਵੇਖਣ ਲਈ ਕੀਤੇ ਤਰਲਿਆਂ ਨੂੰ ਮੁਫਤ ਖੋਰੇ ਸਮਝ ਕੇ ਉਹ ਘੇਸਲ ਹੀ ਵੱਟਦਾ ਰਿਹਾ। ਤੇਜ਼ ਬੁਖਾਰ ਲਹਿਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਘਰ ਦੇ ਸਾਰੇ ਜੀਆਂ ਦੇ ਚਿਹਰਿਆਂ ਤੇ ਚਿੰਤਾ ਦੀਆਂ ਰੇਖਾਵਾਂ ਉੱਭਰੀਆਂ ਹੋਈਆਂ ਸਨ। ਅੰਨ੍ਹੇ ਪਿਤਾ ਦੇ ਹੱਥ ਪੁੱਤਰ ਦੀ ਸਲਾਮਤੀ ਲਈ ਦੁਆ ਕਰ ਰਹੇ ਸਨ। ਥੰਮੀਆਂ ਵਾਲੇ ਕੱਚੇ ਕਮਰੇ ਵਿੱਚ ਬਿਮਾਰੀ ਦਾ ਝੰਬਿਆ ਭਰਾ ਬੇਸੁਰਤ ਪਿਆ ਸੀ। ਦੁੱਖਾਂ, ਤਕਲੀਫਾਂ, ਚਿੰਤਾਵਾਂ ਅਤੇ ਘਰ ਦੇ ਝਮੇਲਿਆਂ ਨੇ ਮਾਂ ਦਾ ਕੁੱਬ ਕੱਢ ਦਿੱਤਾ ਸੀ। ਅਜਿਹੀਆਂ ਡਾਵਾਡੋਲ ਹਾਲਾਤ ਵਿੱਚ ਕਿਸੇ ਗੈਬੀ ਸ਼ਕਤੀ ਦੀ ਓਟ ਲਈ ਵੀ ਅਰਜ਼ਾਈਆਂ ਕਰਦੇ ਰਹੇ। ਗਲੀ ਵਿੱਚੋਂ ਲੰਘਦਾ ਕੋਈ ਗੁਆਂਢੀ ਸਰਸਰੀ ਜਿਹੀ ਪੁੱਛ ਲੈਂਦਾ, ਕਿਵੇਂ ਹੈ ਮੁੰਡਾ ਹੁਣ? ਤੇ ਘਰ ਦੇ ਕਿਸੇ ਜੀਅ ਦੇ ਨਿਰਾਸ਼ਤਾ ਵਿੱਚ ਸਿਰ ਹਿਲਾਉਣ ਤੇ ਉਹ ਬਿਨਾਂ ਕੁਝ ਬੋਲਿਆਂ ਅਗਾਂਹ ਨੂੰ ਤੁਰ ਜਾਂਦਾ। ਭਲਾ ਜਿਸ ਨੇ ਅੰਤਾਂ ਦੀ ਨਿਰਾਸ਼ਤਾ ਸਾਹਮਣੇ ਦੋ ਪਲ ਖੜ ਕੇ ਹਮਦਰਦੀ ਦੇ ਬੋਲਾਂ ਤੋਂ ਵੀ ਸੰਕੋਚ ਕੀਤਾ ਹੋਵੇ, ਉਸ ਅੱਗੇ ਮਦਦ ਦੀ ਅਰਜ਼ੋਈ ਕਿੰਜ ਕੀਤੀ ਜਾਂਦੀ? ਉਸ ਵੇਲੇ ਬਾਲ ਉਮਰ ਨੇ ਲਾਚਾਰੀ, ਬੇਵਸੀ, ਸਬਰ, ਰੱਬ ਨੂੰ ਸ਼ਿਕਵੇ ਕਰਨ ਦੇ ਨਾਲ-ਨਾਲ ਗੰਭੀਰ ਹੋ ਕੇ ਖਾਮੋਸ਼ ਰਹਿਣਾ ਵੀ ਸਿੱਖ ਲਿਆ ਸੀ। ਬਚਪਨ ਵਿੱਚ ਰੀਝਾਂ ਅਤੇ ਚਾਵਾਂ ਨੂੰ ਚੁੱਪ ਦੀ ਸ਼ਿਕਲੀ ਪਾਉਣ ਦੀ ਜਾਚ ਵੀ ਆ ਗਈ ਸੀ। ਭੀੜ ਪੈਣ ਤੇ ਬੇਗਾਨੇ ਤਾਂ ਛੱਡੋ, ਆਪਣੇ ਵੀ ਮੂੰਹ ਫੇਰ ਜਾਂਦੇ ਆ। ਇਹ ਅਹਿਸਾਸ ਵੀ ਛੋਟੀ ਉਮਰੇ ਹੀ ਹੋ ਗਿਆ ਸੀ। ਪਿਤਾ ਦੀਆਂ ਦੁਆਵਾਂ, ਮਾਂ ਦੀ ਭੱਜ ਦੌੜ, ਸਾਡੀਆਂ ਅਰਦਾਸਾਂ ਕੰਮ ਨਾ ਆਈਆਂ। 14 ਵਰਿਆਂ ਦਾ ਬਿਮਾਰ ਭਰਾ ਮੌਤ ਦੀ ਬੁੱਕਲ ਵਿੱਚ ਚਲਾ ਗਿਆ। ਘਰੇ ਚੀਕ ਚਿਹਾੜਾ ਪੈ ਗਿਆ। ਮਨਾਖੇ ਪਿਤਾ ਦੀ ਭੁੱਬਾਂ ਮਾਰ ਕੇ ਰੋਣਾ, ਮਾਂ ਦੇ ਪੱਥਰਾਂ ਨੂੰ ਰਵਾਉਣ ਵਾਲੇ ਕੀਰਨੇ, ਦੋ ਭੈਣਾਂ ਤੇ ਤਿੰਨ ਭਰਾਵਾਂ ਦੇ ਵਹਿੰਦੇ ਅੱਥਰੂਆਂ ਦੇ ਸੈਲਾਬ ਕਾਰਨ ਸੋਗੀ ਫੈਲ ਗਿਆ। ਕੁਝ ਸਮੇਂ ਵਿੱਚ ਹੀ ਘਰ ਦਾ ਕੱਚਾ ਵਿਹੜਾ ਔਰਤਾਂ ਮਰਦਾਂ ਨਾਲ ਭਰ ਗਿਆ। ਹਰ ਕੋਈ ਫੋਕੀ ਹਮਦਰਦੀ ਦਿਖਾ ਰਿਹਾ ਸੀ। ਕੁਝ ਔਰਤਾਂ ਬੇਹੋਸ਼ ਪਈ ਮਾਂ ਨੂੰ ਹੋਸ਼ ਲਿਆਉਣ ਦਾ ਯਤਨ ਕਰ ਰਹੀਆਂ ਸਨ। ਥੋੜ੍ਹੇ ਸਮੇਂ ਬਾਅਦ ਉਹ ਰਿਸ਼ਤੇਦਾਰ ਵੀ ਆ ਗਏ ਜਿਨ੍ਹਾਂ ਨੂੰ ਪਹਿਲਾਂ ਕਦੇ ਵੀ ਨਹੀਂ ਸੀ ਵੇਖਿਆ। ਭਰਾ ਦੇ ਜਮਾਤੀ ਵੀ ਸਕੂਲੋਂ ਛੁੱਟੀ ਲੈ ਕੇ ਆਪਣੇ ਹਾਣੀ ਦੇ ਸੱਥਰ ਤੇ ਬਹਿ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਫਿਰ 10ਵੀਂ ਵਿੱਚ ਪੜ੍ਹਦਿਆਂ ਬਲਦਾ ਸਿਵਾ ਨਜ਼ਮ ਨੇ ਜਨਮ ਲਿਆ। ਸਾਰ ਸੀ, ਬਲਦੇ ਸਿਵੇ ਸਮੇਂ ਜਿੰਨਾ ਜਿੰਨਾ ਜਾਣ ਵਾਲੇ ਨਾਲ ਕਿਸੇ ਦਾ ਰਿਸ਼ਤਾ ਹੁੰਦਾ ਹੈ, ਓਨਾ ਓਨਾ ਬਲਦੇ ਸਿਵੇ ਦਾ ਸੇਕ ਉਹਨੂੰ ਵੀ ਲੱਗਦਾ ਹੈ। ਇੱਕ ਸਿਵਾ ਬਾਹਰ ਬਲਦਾ ਹੈ ਤੇ ਇੱਕ ਸਿਵਾ ਮ੍ਰਿਤਕ ਦੇ ਨਜ਼ਦੀਕੀਆਂ ਦੇ ਅੰਦਰ ਬਲਦਾ ਹੈ। ਇਹ ਸਿਵਾ ਮਾਂ-ਬਾਪ ਦੇ ਅੰਤਮ ਸਾਹਾਂ ਤੱਕ ਉਹਨਾਂ ਦੇ ਅੰਦਰ ਬਲਦਾ ਰਿਹਾ। ਸੰਸਕਾਰ ਤੋਂ ਤੀਜੇ ਦਿਨ ਮੈਲੇ ਜਿਹੇ ਕੱਪੜਿਆਂ ਵਿੱਚ ਨੰਗੇ ਪੈਰ ਮੈਂ ਗਲੀ ਵਿੱਚੋਂ ਲੰਘ ਰਿਹਾ ਸੀ। ਪਿੰਡ ਦੀ ਅਮੀਰ ਔਰਤ ਆਪਣੇ ਘਰ ਦੇ ਬੂਹੇ ਅੱਗੇ ਖੜ੍ਹੀ ਸੀ। ਉਹਨੇ ਮੈਨੂੰ ਆਪਣੇ ਕੋਲ ਬੁਲਾਇਆ। ਮੇਰੇ ਮੁਰਝਾਏ ਜਿਹੇ ਚਿਹਰੇ ਵੱਲ ਵੇਖਦਿਆਂ ਕਿਹਾ, ਵੇ ਤੂੰ ਰੋਟੀ ਖਾ ਲਈ?
ਨਾਂਹ ਵਿੱਚ ਸਿਰ ਜਵਾਬ ਦੇਣ ਤੇ ਉਹਨੇ ਮੈਨੂੰ ਅੰਦਰ ਬੁਲਾ ਕੇ ਬੈਠਣ ਨੂੰ ਪੀੜ੍ਹੀ ਦਿੱਤੀ। ਕੁਝ ਸਮੇਂ ਪਿੱਛੋਂ ਰੋਟੀ ਵਾਲੀ ਥਾਲੀ ਮੇਰੇ ਅੱਗੇ ਰੱਖ ਦਿੱਤੀ। ਗਰਮ ਗਰਮ ਫੁਲਕੇ, ਦੋ ਕੌਲੀਆਂ ਵਿੱਚ ਦਾਲ ਤੇ ਸਬਜ਼ੀ, ਨਾਲ ਚਟਣੀ ਤੇ ਅਚਾਰ ਵੀ। ਪਹਿਲਾਂ ਕਦੇ ਇਦਾਂ ਦੀ ਰੋਟੀ ਨਸੀਬ ਦਾ ਹਿੱਸਾ ਹੀ ਨਹੀਂ ਸੀ ਬਣੀ। ਰੋਟੀ ਖਾਂਦਿਆਂ ਬਾਲਮਨ ਮੈਨੂੰ ਮੁਖਾਤਬ ਸੀ, ਇਹ ਵਧੀਆ ਰੋਟੀ ਇਸ ਕਰਕੇ ਖਵਾ ਰਹੀ ਹੈ ਵੀ ਮੇਰਾ ਭਰਾ ਮਰ ਗਿਆ। ਜੇ ਇਉਂ ਘਰ ਵਿੱਚ ਕਿਸੇ ਦੇ ਮਰਨ ਨਾਲ ਰੱਜ ਕੇ ਰੋਟੀ ਮਿਲਦੀ ਹੈ, ਫਿਰ ਭਾਵੇਂ ਸਾਡੇ ਘਰ ਰੋਜ਼ ਹੀ ਕੋਈ ਨਾ ਕੋਈ ਮਰ ਜਾਇਆ ਕਰੇ। ਇਹ ਇੱਕ ਉਸ ਬੱਚੇ ਦਾ ਖਿਆਲ ਸੀ ਜਿਹੜਾ ਮੋਹਨ ਸ਼ਰਮਾ ਨੇ ਆਪਣੇ ਇਸ ਮਿਡਲ ਵਿੱਚ ਪੇਸ਼ ਕੀਤਾ ਤੇ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।